ਲਈ ਜੋ ਲੜਦੇ ਰਹੋ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਹੁਣ ਮੈਂ ਬੇਨਤੀ
ਅੱਜ ਦਾ ਪ੍ਰੋਗਰਾਮ ਜਿਹੜਾ ਪਿੰਡ ਅਖਾੜੇ ਦੇ ਵਿੱਚ ਜਿਹੜਾ ਪਿਛਲੇ ਸਾਲ ਤੋਂ ਪ੍ਰਦੂਸ਼ਣ ਪਲਾਂਟ ਲੱਗ ਰਿਹਾ, ਜਿਹੜਾ ਪਿੱਛੇ ਦਾ ਨਾਲ ਆ ਕੰਧ, ਇੱਥੇ ਕੈਂਸਰ ਫੈਕਟਰੀ ਲਾ ਰਹੀ ਹੈ ਸਰਕਾਰ ਭਗਵੰਤ ਮਾਨ ਦੀ। ਪਿਛਲੀ ਤੀਹ ਸਤੰਬਰ ਤੋਂ ਪਿੰਡ ਅਖਾੜੇ ਦੇ ਲੋਕ ਪੰਚ ਪਿਛਲੀ ਤੀਹ ਅਪ੍ਰੈਲ ਤੋਂ ਅਖਾੜੇ ਪਿੰਡ ਦੇ ਲੋਕ ਇਸ ਗੱਲ ਤੇ ਇਕਜੁੱਟ ਹੋਏ ਨੇ ਵੀ ਇਹ ਜਿਹੜੀ ਕੈਂਸਰ ਫੈਕਟਰੀ ਆ ਪਿੰਡ ਦੇ ਵਿੱਚ ਨਹੀਂ ਲੱਗਣ ਦੇਣੀ। ਪਿੰਡ ਦੀ ਸਾਂਝੀ ਕਮੇਟੀ ਬਣੀ ਆ ਪੱਚੀ ਮੈਂਬਰੀ, ਇਹ ਸਾਬਕਾ ਸਰਪੰਚ ਨੇ ਵਿੱਚ, ਹੁਣ ਦੀ ਪੰਚਾਇਤ ਆ, ਹੁਣ ਦੇ ਸਰਪੰਚ ਸਾਹਿਬ ਨੇ। ਸਾਰਾ ਪਿੰਡ ਇਕਜੁੱਟ ਆ ਵੀ ਇਹ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੈਂਸਰ ਕਰਨ ਵਾਲੀ ਫੈਕਟਰੀ ਆ, ਇਹ ਪਿੰਡ ਦੇ ਵਿੱਚ ਕਿਸੇ ਹਾਲਤ ਦੇ ਵਿੱਚ ਲੱਗਣ ਨਹੀਂ ਦੇਣੀ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੀ ਅਗਵਾਈ ਮਨਜੀਤ ਸਿੰਘ ਧਨੇਰ ਤੇ ਹਰਨੇਕ ਸਿੰਘ ਮਹਿਮਾ ਤੇ ਹੋਰ ਸਾਥੀ ਕਰ ਰਹੇ ਨੇ, ਉਹਦੇ ਵੱਲੋਂ ਉਸੇ ਦਿਨ ਤੋਂ ਇਸ ਘੋਲ ਦੀ ਸਪੋਰਟ ਕੀਤੀ ਜਾ ਰਹੀ ਆ। ਤੇ ਪਿਛਲੇ ਦਿਨੀ ਛੱਬੀ ਤਰੀਕ ਨੂੰ ਇੱਥੇ ਬਹੁਤ ਵੱਡਾ ਹਮਲਾ ਕਰਕੇ ਪੁਲਿਸ ਦਾ ਪੰਜ ਸੱਤ ਹਜ਼ਾਰ ਗਿਣਤੀ ਕਰਕੇ ਤਾਂ ਰਾਤ ਨੂੰ ਪਿੰਡ ਨੂੰ ਘੇਰਾ ਪਾ ਕੇ ਘਰਾਂ ਦੇ ਵਿੱਚ ਕੈਦ ਕਰਕੇ, ਜਿਹਦੇ ਤੋਂ ਸਾਡੀਆਂ ਕੁਝ ਭੈਣਾਂ ਨੂੰ ਫੜ ਕੇ ਥਾਣਿਆਂ ਦੇ ਵਿੱਚ ਲਿਜਾਇਆ ਗਿਆ, ਵੀਹ ਪੱਚੀ ਜਿਹੜੇ ਆਗੂ ਸੀ ਉਹਨਾਂ ਨੂੰ ਫੜ ਲਿਆ ਗਿਆ। ਮੇਰੇ ਸਮੇਤ ਬਰਨਾਲੇ ਜ਼ਿਲ੍ਹੇ ਦੇ ਵਿੱਚੋਂ ਪੰਜ ਸੱਤ ਆਗੂਆਂ ਨੂੰ ਫੜ ਕੇ ਥਾਣਿਆਂ 'ਚ ਲਿਜਾਇਆ ਗਿਆ, ਜਾਣੀ ਤੀਹ ਚਾਲੀ ਲੋਕਾਂ ਨੂੰ ਗ੍ਰਿਫਤਾਰ ਕੀਤਾ। ਤੇ ਰਾਤ ਦੇ ਹਨੇਰੇ ਦੇ ਵਿੱਚ ਜਿਹੜਾ ਸਾਡਾ ਮੂਹਰੇ ਸਟੇਜ ਲੱਗੀ ਹੋਈ ਸੀ ਇੱਕ ਸਾਲ ਤੋਂ ਟੈਂਟ, ਉਹਨੂੰ ਜੇਸੀਬੀ ਦੀ ਮਦਦ ਦੇ ਨਾਲ ਤੋੜ ਦਿੱਤਾ ਗਿਆ ਤੇ ਭਰਮ ਪਾਲਿਆ ਵੀ ਇਹ ਮੋਰਚਾ ਖਤਮ ਕਰਤਾ। ਪਰ ਛੱਬੀ ਤਰੀਕ ਨੂੰ ਗਿਆਰਾਂ ਵਜੇ ਜਦੋਂ ਪਿੰਡ ਅਖਾੜੇ ਦੇ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਅੱਗੇ ਵਧਦੇ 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 ਫੈਕਟਰੀ ਦੇ ਮੂਹਰੇ ਆ ਗਏ ਤੇ ਪੁਲਿਸ ਨਾਲ ਟੱਕਰਾਂ ਲੈ ਕੇ ਪੁਲਿਸ ਨੂੰ ਭਾਜੜਾਂ ਪਾਈਆਂ। ਉਸ ਦਿਨ ਇਸ ਗੱਲ ਪ੍ਰਸ਼ਾਸਨ ਨੂੰ ਮੰਨਣਾ ਪਿਆ, ਸਾਡੇ ਫੜੇ ਹੋਏ ਆਗੂ ਤੇ ਸਾਡੀਆਂ ਫੜੀਆਂ ਹੋਈਆਂ ਔਰਤਾਂ ਸੀ, ਉਹਨਾਂ ਨੂੰ ਸਾਢੇ ਚਾਰ ਵਜੇ ਰਿਹਾ ਕੀਤਾ ਤੇ ਉਦੋਂ ਤੋਂ ਲੱਗ ਕੇ ਸਾਡਾ ਲਗਾਤਾਰ ਮੋਰਚਾ ਫੇਰ ਚੱਲ ਰਿਹਾ। ਅੱਜ ਉਸ ਸੰਗਰਾਮ ਦੀ ਤੀਹ ਅਪ੍ਰੈਲ ਨੂੰ ਜਿਹੜੀ ਸਾਲਾਨਾ ਵਰ੍ਹੇਗੰਢ ਹੈ, ਅਸੀਂ ਉਹਨੂੰ ਮਨਾ ਰਹੇ ਹਾਂ। ਇੱਕ ਸਾਲ ਦੇ ਵਿੱਚ ਕੀ ਕੁਝ ਹੋਇਆ, ਜਿੱਤਾਂ ਵੀ ਹੋਈਆਂ, ਜਥੇਬੰਦਕ ਜਿੱਤਾਂ ਹੋਈਆਂ। ਖਾਸ ਇੱਥੇ ਇਹ ਰਿਹਾ ਬਈ ਵੋਟਾਂ ਵੇਲੇ ਬਾਪੂ ਕਹਿੰਦੇ ਮੁੜ ਕੇ ਸਾਡੀ ਸਾਰ ਨਹੀਂ ਲੈਂਦੇ। ਇਸ ਪਿੰਡ ਨੂੰ ਸਲਾਮ ਹੈ, ਜਦੋਂ ਐਮਪੀ ਦੀਆਂ ਚੋਣਾਂ ਆਈਆਂ ਸਾਰਾ ਪਿੰਡ ਇਕਜੁੱਟ ਹੋ ਕੇ ਲੰਘਿਆ, ਇਹ ਜਿੱਤ ਦੀ ਨਿਸ਼ਾਨੀ ਸੀ। ਬਾਈਕਾਟ ਕੀਤਾ, ਕਿਸੇ ਸਿਆਸੀ ਲੀਡਰ ਨੂੰ ਪਿੰਡ 'ਚ ਨਹੀਂ ਵੜਨ ਦਿੱਤਾ। ਉਸ ਤੋਂ ਬਾਅਦ ਅਸੀਂ ਇਸ ਪਿੰਡ ਦੀ ਸਿਫਤ ਕਰਦੇ ਹਾਂ, ਸਾਡੀ ਜਥੇਬੰਦੀ ਦੀ ਸਮਝ ਨੂੰ ਲਾਗੂ ਕੀਤਾ।
ਸਰਬਸੰਮਤੀ ਕੀਤੀ ਪੰਚਾਇਤ ਦੇ ਵਿੱਚ। ਪੰਜਾਬ ਦੇ ਵਿੱਚ ਇਹੋ ਜਿਹਾ ਕੋਈ ਪਿੰਡ ਨਹੀਂ ਹੋਣਾ ਜਿੱਥੇ ਜਨਰਲ ਕੈਟਾਗਰੀ ਦੀ ਸਰਪੰਚੀ ਹੋਵੇ ਤੇ ਸਾਡਾ ਐਸਸੀ ਭਾਈਚਾਰੇ ਦੇ ਵਿੱਚੋਂ ਸਰਬਸੰਮਤੀ ਨਾਲ ਸਰਪੰਚ ਬਣਾਇਆ ਹੋਵੇ। ਕਿੱਥੇ ਆ ਮੇਰੇ ਇੱਥੇ ਬਰਾਤ ਸੀ? ਆ ਖੜੇ ਆ ਸਰਪੰਚ ਸਾਹਿਬ, ਰਿਟਾਇਰ ਫੌਜੀ, ਜਿਨ੍ਹਾਂ ਨੂੰ ਸਾਡੇ ਇਸ ਪਿੰਡ ਨੇ, ਇਸ ਇਲਾਕੇ ਨੇ ਮਾਨਤਾ ਦਿੱਤੀ ਹੈ ਜਨਰਲ ਕੈਟਾਗਰੀ ਹੁੰਦੇ ਹੋਏ ਤੇ ਮਤਲਬ ਸਰਪੰਚੀ ਐਸਸੀ ਭਾਈਚਾਰੇ ਨੂੰ ਦਿੱਤੀ। ਇਹ ਦੱਸਦਾ ਵੀ ਸਾਡਾ ਜਿਹੜਾ ਇਕੱਠ ਆ ਚਟਾਨ ਵਰਗਾ। ਇੱਕ ਗੱਲ ਹੋਰ ਸਾਂਝੀ ਕਰਨੀ ਆ, ਪੰਜ ਔਰਤਾਂ ਸਾਡੀਆਂ ਉੱਧਰ ਥਾਣੇ ਦੇ ਵਿੱਚ ਰੱਖੀਆਂ ਇਹਨਾਂ ਨੇ ਸਾਰਾ ਦਿਨ, ਉਹਦੇ ਵਿੱਚ ਚਾਰ ਔਰਤਾਂ ਮਜ਼ਦੂਰਾਂ ਦੀਆਂ, ਇੱਕ ਸਾਡੀ ਪਿੰਡ ਇਕਾਈ ਦੀ ਪ੍ਰਧਾਨ ਕਿਸਾਨੀ ਚੋਂ ਸੀ। ਇਹ ਆ ਜਿਹੜਾ ਇਕੱਠ ਲੋਹੇ ਦੀ ਲੱਠ ਬਣਿਆ ਹੋਇਆ, ਕਦਾ ਚਿੱਤ ਵੀ ਇਹਨਾਂ ਹਾਕਮਾਂ ਨੂੰ ਇਹ ਮਤਲਬ ਸੁਪਨੇ ਪੂਰੇ ਨਹੀਂ ਕਰਨ ਦੇਊਗਾ। ਇਹ ਫੈਕਟਰੀ ਕਦੇ ਵੀ ਨਹੀਂ ਚੱਲੂਗੀ। ਅੱਜ ਵੀ ਜਿੱਤ ਸਕਦੇ ਆ, ਨਹੀਂ ਸਾਨੂੰ ਸਾਲ ਹੋਰ ਲੜਨਾ ਪੈ ਜੇ। ਇਹ ਲੋਕ ਸੰਘਰਸ਼ ਸਹੀ ਲੀਹਾਂ ਤੇ, ਗੈਰ ਜਿਹੜੇ ਸਿਆਸੀ ਲੀਡਰ ਨੇ ਜਿਨ੍ਹਾਂ ਨੇ ਪੱਟੀ ਮੇਸ ਕੀਤੀ ਹੋਈ ਆ ਲੋਕਾਂ ਦਾ ਜਿਉਣਾ, ਜਿਹੜੇ ਵੋਟਾਂ ਦੇ ਡਾਕੂ ਕਹਿੰਦੇ ਆ, ਉਹਨਾਂ ਨੂੰ ਇਸ ਇਕੱਠ ਦੇ ਵਿੱਚ ਨਾ ਫਟਕਣ ਦਿੱਤਾ, ਨਾ ਲੋਕ ਹੁਣ ਫਟਕਣ ਦੇਣਗੇ। ਪਹਿਲਾਂ ਕਿਹੜਾ ਆਏ ਨਹੀਂ ਬਾਈ?
ਜੀ।
ਪਹਿਲਾਂ ਵੀ ਦੱਸ ਵੀ ਆਏ ਸੀ ਕੋਰਟ ਦੇ ਫੈਸਲੇ, ਸੁਪਰੀਮ ਕੋਰਟ ਦੇ।
ਰਣਨੀਤੀ ਕੀ ਹੋਏਗੀ ਧਨੇਰ ਸਾਹਿਬ?
ਸੁਪਰੀਮ ਕੋਰਟ ਦੇ ਫੈਸਲੇ ਬਾਰੇ ਦੱਸੋ ਜੀ।
ਦੇਖੋ ਜੀ, ਜਿੱਥੋਂ ਤੱਕ ਤਾਂ ਸਵਾਲ ਤੁਹਾਡਾ ਇਹ ਆ ਕਿ ਜੇ ਕੋਰਟ ਦਾ ਫੈਸਲਾ ਸਾਡੇ ਉਲਟ ਆਉਂਦਾ ਤੇ ਫਿਰ ਕੀ ਕਰਾਂਗੇ, ਤੇ ਕੋਰਟਾਂ ਤੇ ਤੁਹਾਨੂੰ ਵਿਸ਼ਵਾਸ ਹੈ। ਨਹੀਂ, ਇਹ ਗੱਲ ਗਲਤ ਹੈ। ਸਾਨੂੰ ਹੁਣ ਇਹਨਾਂ ਕੋਰਟਾਂ ਤੇ ਕੋਈ ਵਿਸ਼ਵਾਸ ਨਹੀਂ ਰਿਹਾ, ਕਿਉਂਕਿ ਭ੍ਰਿਸ਼ਟਾਚਾਰ ਦੇ ਅੱਡੇ ਬਣ ਗਏ ਨੇ। ਤਾਂ ਇਹਦੇ ਤੋਂ ਪਹਿਲਾਂ ਵੀ ਕੋਈ ਹਾਈ ਕੋਰਟ ਛੱਡੋ, ਸੁਪਰੀਮ ਕੋਰਟ ਦਾ ਇੱਕ ਆਰਡਰ ਆਇਆ ਸੀ। ਉਹ ਆਰਡਰ ਦੇ ਵਿੱਚ ਕੀ ਸੀ ਕਿ ਮਨਜੀਤ ਧਨੇਰ, ਜਿਹੜੇ ਅੱਜ ਕੱਲ੍ਹ ਸਾਡੇ ਸੂਬਾ ਪ੍ਰਧਾਨ ਨੇ, ਮਨਜੀਤ ਧਨੇਰ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ ਸੁਪਰੀਮ ਕੋਰਟ ਨੇ। ਤਾਂ ਅਸੀਂ ਉਸ ਸਜ਼ਾ ਦੇ ਖਿਲਾਫ ਲੜਨ ਦੀ ਵਿਚਾਰ ਕੀਤਾ, ਤਾਂ ਬਹੁਤ ਵੱਡੇ ਬੁੱਧੀਜੀਵੀ, ਕਾਨੂੰਨ ਦੇ ਮਾਹਰ ਸਾਰੇ ਕਹਿ ਰਹੇ ਸੀ ਵੀ ਇਹ ਤੁਹਾਡਾ ਪਾਣੀ 'ਚ ਮਧਾਣੀ ਹੈ ਕਿ ਸੁਪਰੀਮ ਕੋਰਟ ਦੀ ਸਜ਼ਾ ਕੀਤਾ ਹੋਇਆ ਬੰਦਾ ਤੁਸੀਂ ਕਿਵੇਂ ਛਡਾ ਲੋਗੇ ਧਰਨੇ ਨਾਲ? ਪਰ ਸਾਨੂੰ ਆਪਦੀ ਲੜਾਈ ਤੇ ਵਿਸ਼ਵਾਸ ਸੀ, ਆਪਦੇ ਨੀਅਤ ਤੇ ਵਿਸ਼ਵਾਸ ਸੀ, ਆਪਦੀ ਨੀਤੀ ਤੇ ਵਿਸ਼ਵਾਸ ਸੀ, ਆਪਦੇ ਢੰਗ ਤਰੀਕਿਆਂ ਤੇ ਵਿਸ਼ਵਾਸ ਸੀ ਤੇ ਆਪਦੇ ਲੜਨ ਦੇ ਜਜ਼ਬੇ ਤੇ ਵਿਸ਼ਵਾਸ ਸੀ। ਤਾਂ ਅਸੀਂ ਇੱਕ ਮਹੀਨੇ ਤੋਂ ਥੋੜੇ ਦਿਨ ਉੱਪਰ ਲੱਗੇ ਸਾਡੇ ਬਰਨਾਲਾ ਜੇਲ੍ਹ ਦੇ ਵਿੱਚ, ਜਿੱਥੇ ਲਗਾਤਾਰ ਲੋਕਾਂ ਦੇ ਹੜ੍ਹ ਜਿਹੜੇ ਹਰ ਰੋਜ਼ ਪਹਿਲੇ ਨਾਲੋਂ ਵੱਧ ਆਉਂਦੇ ਰਹੇ, ਤਾਂ ਉਹਨਾਂ ਲੋਕਾਂ ਦੇ ਸਹਿਯੋਗ, ਉਹਨਾਂ ਲੋਕਾਂ ਦੇ ਲੜਨ ਦੇ ਜਜ਼ਬੇ ਸਦਕਾ ਇੱਕ ਮਹੀਨੇ ਤੋਂ ਥੋੜੇ ਦਿਨ ਵੱਧ ਹੋਏ ਤੇ ਅਸੀਂ ਜੇਲ੍ਹ ਦੇ ਵਿੱਚੋਂ ਆਪਦੇ ਆਗੂ ਨੂੰ ਕਢਵਾ ਲਿਆ ਸੀ।
ਲੋਕਾਂ ਨੂੰ ਨਾਲ ਲੈ ਕੇ
ਕੋਈ ਉਹ ਬੇਗੁਨਾਹ ਨਹੀਂ ਕੀਤਾ ਸੀ, ਕੋਈ ਕੁਛ ਨਹੀਂ, ਕੇਸ ਹੀ ਰੱਦ ਅਸੀਂ ਕਰਾਇਆ ਸੀ ਕਿ ਕੇਸ ਹੀ ਗਲਤ ਹੈ, ਕਤਲ ਦੇ ਵਿੱਚ ਸ਼ਾਮਲ ਹੀ ਨਹੀਂ ਆ। ਤਾਂ ਇਸ ਕਰਕੇ ਆ ਵੀ ਕੋਰਟ ਦਾ ਜੇ ਆਰਡਰ ਸਾਡੇ ਖਿਲਾਫ ਵੀ ਆਉਂਦਾ ਹੈ, ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ। ਸਾਨੂੰ ਤਾਂ ਇਹ ਆ ਕਿ ਇਹ ਫੈਕਟਰੀ ਲੋਕਾਂ ਦੀ ਦੁਸ਼ਮਣ ਹੈ, ਲੋਕਾਂ ਨੂੰ ਬਿਮਾਰੀਆਂ ਵੰਡੇਗੀ, ਅਸੀਂ ਇਹਨੂੰ ਸਿਰੇ ਨਹੀਂ ਲੱਗਣ ਦੇਣਾ।
ਸਰ, ਫੈਕਟਰੀ ਮਾਲਕ ਨਾਲ ਮਹਿਮਾ ਸਾਹਿਬ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਸਿੱਧੀ ਗੱਲਬਾਤ ਫੈਕਟਰੀ ਮਾਲਕ ਨਾਲ ਕੋਈ ਨਹੀਂ ਹੋਈ।
ਜਾਂ ਪ੍ਰਸ਼ਾਸਨ ਦੇ ਕੋਈ ਅਧਿਕਾਰੀ ਨੇ ਬਿਠਾ ਕੇ ਤੁਹਾਡੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੋਵੇ?
ਇਹ ਪਹਿਲਾਂ ਪਹਿਲਾਂ ਹੋਈਆਂ, ਸ਼ੁਰੂਆਤ 'ਚ ਹੋਈਆਂ ਨੇ।
ਜੀ।
ਮੇਰੇ ਕੋਲ ਵੀ ਗਿਆ ਸੀ ਇਹ, ਮਤਲਬ ਜਿਹੜਾ ਮਾਲਕ ਆ, ਮੈਂ ਉਹਨੂੰ ਕਿਹਾ ਸੀ, ਮੈਂ ਪਿੰਡ ਵਾਲਿਆਂ ਨਾਲ ਗੱਲ ਕਰ, ਜੇ ਪਿੰਡ ਦੇ ਲੋਕ ਲੜਨਗੇ ਤਾਂ ਅਸੀਂ ਸਪੋਰਟ ਕਰਾਂਗੇ ਜਥੇਬੰਦੀ ਵੱਲੋਂ।
ਜੀ।
ਅਸੀਂ ਕਰ ਰਹੇ ਹਾਂ, ਪਿੰਡ ਦੇ ਲੋਕਾਂ ਨੂੰ ਸਹਿਮਤ ਕਰ ਲਵੇ ਇਹ ਪ੍ਰਦੂਸ਼ਣ ਨਹੀਂ ਹੈ। ਕਈ ਵਾਰੀ ਗੱਲ ਹੋਈ ਔਰ ਗੱਲਬਾਤ ਦਾ ਉਹਨੂੰ ਜਵਾਬ ਨਹੀਂ ਆਇਆ। ਮੇਰੇ ਕੋਲ ਵੀ ਮਤਲਬ ਬੇਜਵਾਬ ਹੋ ਕੇ ਆਇਆ ਸੀ, ਉਹਦੀ ਹਿੰਮਤ ਨਹੀਂ ਪਈ ਇਸ ਗੱਲ 'ਚੋਂ, ਕਿਉਂਕਿ ਮੁਨਾਫੇ ਦੇ ਮਗਰ ਲੱਗ ਕੇ, ਸਬਸਿਡੀ ਦੇ ਲਾਲਚ ਦੇ ਮਗਰ ਲੱਗ ਕੇ ਮਤਲਬ ਉਹ ਕੈਂਸਰ ਵੰਡਣ ਜਾ ਰਿਹਾ, ਲੋਕਾਂ ਨਾਲ ਦੁਸ਼ਮਣੀ ਖੜੀ ਕੀਤੀ ਆ। ਪਰ ਹੁਣ ਵੀ ਮੈਂ ਕਹਿੰਦਾ ਵਾਰ-ਵਾਰ, ਇਹ ਫੈਕਟਰੀ ਕਦਾਚਿਤ ਵੀ ਨਹੀਂ ਚੱਲੂ।
ਧਨੇਰ ਸਾਹਿਬ, ਸੰਘਰਸ਼ ਦੀ ਰਣਨੀਤੀ ਕੀ ਹੋਗੀ ਅਗਲੀ?
ਆ ਯਾਰ, ਰਣਨੀਤੀ ਹੋਇਆ, ਜਥੇਬੰਦ ਸੰਘਰਸ਼ ਲੜ ਰਹੇ ਆ ਸਾਲ ਤੋਂ, ਸਾਲ ਤੋਂ ਜਥੇਬੰਦ ਲੋਕਾਂ ਨੂੰ ਨਾਲ ਲੈ ਕੇ ਲੜਾਂਗੇ ਅਸੀਂ। ਕੰਧਾਂ ਭੰਨਣ ਵਾਲੇ ਵੀ ਸਾਨੂੰ ਦਲੀਲਾਂ ਆਈਆਂ ਉਸ ਦਿਨ ਵੀ ਕੰਧਾਂ ਤੋੜੀਆਂ ਜਾ ਸਕਦੀਆਂ, ਅਸੀਂ ਨਹੀਂ ਕੰਧਾਂ ਤੋੜਾਂਗੇ। ਅਸੀਂ ਲੋਕ ਹੜ੍ਹ ਨਾਲ ਜਾਬਤੇ ਦੇ ਵਿੱਚ ਰਹਿ ਕੇ ਸੰਘਰਸ਼ ਕਰ ਰਹੇ ਤੇ ਅੱਗੇ ਵੀ ਕਰਾਂਗੇ ਤੇ ਜਿੱਤਾਂਗੇ।